ऐसे भी कुछ महापुरुषों ਦੇ ਮੰਤਰ ਹੁੰਦੇ ਨੇ ਮੰਤਰ ਕਹਿੰਦੇ ਨੇ ਬੋਲ ਨੂੰ ਪੰਜਾਬੀ ਵਿੱਚ ਅਸੀਂ ਕਹਿੰਦੇ ਆ ਵਾਕ ਬੋਲਣਾ ਸੰਸਕ੍ਰਿਤ ਵਿੱਚ ਕਹਿੰਦੇ ਨੇ ਮੰਤਰ ਫਲਾਣੇ ਦਾ ਮੰਤਰ ਹੈ ਮੰਤਰ ਦੇ ਅਖਰੀਅਰਥ ਇਹ ਨੇ ਫਲਾਣੇ ਦਾ ਬੋਲ ਹੈ ਹੋਰ ਮੰਤਰ ਦੇ ਅਰਥ ਨਹੀਂ ਨੇ ਕੁਝ ਗੁਰੂ ਮੰਤਰ ਗੁਰੂ ਦਾ ਬੋਲ ਗੁਰੂ ਦੀ ਆਵਾਜ਼ ਗੁਰੂ ਦੀ ਆਵਾਜ਼ ਅਰਥ ਇਹੀ ਬਣਦੇ ਨੇ ਮੰਤਰ ਦੇ ਕਿਉਂਕਿ ਭਾਰਤ ਦੀ ਪ੍ਰਾਚੀਨ ਭਾਸ਼ਾ ਤੇ ਪ੍ਰਾਣੇ ਸਾਰੇ ਧਰਮ ਗ੍ਰੰਥਾਂ ਦੀ ਭਾਸ਼ਾ ਸੰਸਕ੍ਰਿਤ ਰਹੀ ਹੈ ਤੇ ਸੰਸਕ੍ਰਿਤ ਦੇ ਵਿੱਚ ਬੋਲ ਨੂੰ ਕਹਿੰਦੇ ਨੇ ਮੰਤਰ ਫਲਾਣੇ ਦੇ ਮੰਤਰ ਨੇ ਭਾਵ ਫਲਾਣੇ ਦੇ ਬੋਲ ਨੇ ਮਨੁੱਖ ਕਰੀਬ ਨੇ ਕਰੀਬਨ 90 ਫੀਸਦੀ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ 10 ਫੀਸਦੀ ਬਾਕੀ ਵਿਵਹਾਰ ਨਾਲ ਤੁਸੀਂ ਕਿਸੇ ਦੀ ਅੱਖਾਂ ਵੇਖ ਕੇ ਕੰਨ ਵੇਖ ਕੇ ਨੱਕ ਵੇਖ ਕੇ ਹੱਥ ਪੈਰ ਵੇਖ ਕੇ ਕੁਝ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹ ਕੀ ਹੈ ਇਹ ਮਨੁੱਖੀ ਹੈ ਕਿਸ ਤਰ੍ਹਾਂ ਅੰਦਾਜ਼ਾ ਲਾਉਂਦੇ ਮਨੁੱਖ ਨੂੰ ਨਾਪਣ ਤੇ ਤੋਲਣ ਦਾ ਢੰਗ ਹੈ ਉਸ ਦੀ ਗੁਫ਼ਤਗੋ ਉਸ ਦੇ ਬੋਲ ਕੁਝ ਧਾਰਮਿਕ ਵਿਗਿਆਨਤ ਐਸਾ ਕਹਿੰਦੇ 99% ਦੀ ਮਨੁੱਖ ਆਪਣੇ ਬੋਲਾ ਰਾਹੀਂ ਪ੍ਰਗਟ ਹੁੰਦਾ ਹੈ ਲੇਕਿਨ ਬਹੁ ਗਿਣਤੀ ਦੇ ਵਿਚਾਰ ਕਹਿੰਦੇ 90% ਦੀ ਮਨੁੱਖ ਆਪਣੇ ਬੋਲਾ ਰਾਹੀਂ ਪ੍ਰਗਟ ਹੁੰਦਾ ਹੈ ਬਾਕੀ 10% ਉਹਦੇ ਨੈਣ ਵੇਖ ਕੇ ਉਹਦਾ ਮੱਥਾ ਵੇਖ ਕੇ ਉਹਦਾ ਚਿਹਰਾ ਵੇਖ ਕੇ ਅੰਦਾਜ਼ੇ ਲੱਗਦੇ ਨਾ ਉਹ ਹਰ ਮਨੁੱਖ ਲਾ ਨਹੀਂ ਸਕਦਾ ਅੰਦਾਜ਼ਾ لیکن بول اگر اس دی بھاشا دے جو শ্রোتا سمجھدے جاندا ہے اکھیا جائے تو منوکھ 90% اپنے بولاں راہے پرگٹ اوندا ہے یا انج کہ لئیے 95% بھی پرگٹ اوندا ہے دھن குரு نانک دیو جی مہاراج دے تے کتن انصار پرماatma 70% شبد راہے پرگٹ اوندا ہے بول راہے پرگٹ اوندا ہے ਉੰਜ ਨਹੀਂ ਕੁਝ ਨਹੀਂ ਪਤਾ ਚਲੇਗਾ ਉਹ ਕੀ ਹੈ ਕੁਝ ਵੀ ਨਹੀਂ ਪਤਾ ਚਲੇਗਾ ਈਸ਼ਵਰ ਵੇਖਣ ਦਾ ਵਿਸ਼ਾ ਨਹੀਂ ਈਸ਼ਵਰ ਸੋਂਗਣ ਦਾ ਵਿਸ਼ਾ ਨਹੀਂ ਔਰ ਈਸ਼ਵਰ ਸਪਰਸ਼ ਕਰਨ ਦਾ ਵਿਸ਼ਾ ਨਹੀਂ ਇਸ ਨੂੰ ਗੁਰਨਾਣਕ ਦੀਵ ਜੀ ਕਹਿੰਦੇ ਸਿਰਫ ਸੁਣਨਾ ਜੇ ਸੁਣ ਕੇ ਹੀ ਪਤਾ ਚਲੇਗਾ ਉਹ ਕੀ ਹੈ ਤੂੰ ਕਿਸ ਤੋਂ ਸੁਣੀਏ ਤੇ ਕੀ ਸੁਣੀਏ ਉਸੇ ਦੇ ਬੋਲ ਸੁਣੀਏ ਪਰਮਾਤਮਾ ਦੇ ਬੋਲ ਸੁਣੀਏ ਤੂੰ ਪਰਮਾਤਮਾ ਦੇ ਬੋਲ ਕੀ ਨੇ ਅਸੀਂ ਅਵਤਾਰੀ ਪੁਰਸ਼ ਪੈਗੰਬਰੀ ਪੁਰਸ਼ ਉਹਨਾਂ ਨੂੰ ਆਖਿਆ ਜਿਨ੍ਹਾਂ ਨੇ ਐਲਾਨੀਆਂ ਕੀਆ ਕਿ ਅਸੀਂ ਜੋ ਕੁਝ ਕਹਿ ਰਹੇ ਹਾਂ ਇਹ ਬੋਲ ਸਾਡੇ ਨਹੀਂ ਨੇ ਪ੍ਰਭੂ ਦੇ ਨੇ ਪਰਮਾਤਮਾ ਦੇ ਨੇ ਅਸੀਂ ਸੁਣੇ ਨੇ ਸਾਨੂੰ ਪ੍ਰਭੂ ਨੇ ਸੁਣਾਏ ਨੇ ਔਰ ਇਸ ਵਾਸਤੇ ਸੁਣਾਏ ਨੇ ਜਗਤ ਨੂੰ ਸੁਣਾਵਾ ਜੈਸੇ ਕਲਗੀਧਰ ਪਿਤਾ ਕਹਿੰਦੇ ਨੇ ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹੋ ਜਗ ਮਾਏ ਜੋ ਕੁਛ ਮੈਨੂੰ ਪ੍ਰਭੂ ਨੇ ਕਹਿਆ ਜਗਤ ਨੂੰ ਕਹਿ ਰਹੇ ਹਾਂ ਮੇਰੇ ਆਪਣੇ ਬੋਲ ਨਹੀਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਫਰਮਾਨ ਕਰਦੇ ਨਾ ਹੋ ਆਪ ਕੋ ਬੋਲ ਨਾ ਜਾਣਦਾ ਹਾਂ ਕਿਹਾ ਸਭ ਹੁਕਮਾਉ ਜਿਉ ਮੈਨੂੰ ਤੇ ਬੋਲਣਾ ਆਉਂਦਾ ਹੀ ਨਹੀਂ ਮੈਂ ਤੇ ਕਹੀ ਨਹੀਂ ਸਕਦਾ ਭਾਉ ਸਤਿਗੁਰੂ ਇਹ ਕਹਿ ਰਹੇ ਨੇ ਮੈਂ ਵੱਤ ਵੱਤ ਬੋਲਾਂਗਾ ਆਪਣੇ ਆਪ ਨੂੰ ਪ੍ਰਗਟ ਕਰਾਂਗਾ ਆਪਣੇ ਬੋਲਾਂ ਦੇ ਰਾਹੀਂ ਆਪਣੇ ਸੁਭਾਅ ਨੂੰ ਪ੍ਰਗਟ ਕਰਾਂਗਾ ਪਰ ਸੁਭਾਅ ਪ੍ਰਮਾਤਮਾ ਕੀ ਹੈ ਪ੍ਰਮਾਤਮਾ ਪ੍ਰਗਟ ਹੋ ਸਕਦਾ ਹੈ ਪਰਮਾਤਮਾ ਦੇ ਬੋਲ ਆ ਰਹੇ ਈਸ਼ਵਰ ਪ੍ਰਗਟ ਹੋ ਸਕਦਾ ਹੈ ਆਪਣੇ ਬੋਲਾਂ ਰਾਹੀਂ ਕਿਸਦਾ ਮਤਲਬ ਰੱਬ ਬੋਲਦਾ ਹੈ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਠਾਕੁਰ ਹਮਰਾ ਸਦ ਬੋਲੰਤਾ ਸਤਿ ਮੁਰਾਦ ਹਰ ਵਕਤ ਬੋਲ ਰਿਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਕਿਦਰੇ ਕਵਿ ਦੀ ਕਲਪਨਾ ਨਾ ਸਮਝ ਲੈਣਾ ਬਸ ਇਤਨੇ ਗੱਲੇ ਸਮਝਿਆ ਕਿ ਕਲਪਨਾ ਮਾਤਰ ਕੁਝ ਨਹੀਂ ਬੱਲੇ ਪਏਗਾ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਣੀ ਇਸ ਵਾਸਤੇ ਕਹਿੰਦੇ ਨੇ ਜਦ ਪਰਮਪੁਰਖ ਦਾ ਕਲਾਮ ਸੁਣਨਾ ਹੈ ਤੇ ਅੰਦਰ ਭਾਵ ਇਤਨਾ ਹੋਵੇ ਸਤਿਵਚਨ ਭਾਵ ਇਹ ਬੋਲ ਸੱਚ ਹੈ ਤੇ ਸੱਚ ਮੰਨਣ ਲਈ ਹੈ ਸੱਚ ਕਬੂਲ ਕਰਨ ਲਈ ਹੈ ਮਹਾਰਾਜ ਕਹਿੰਦੇ ਮੈਨੂੰ ਬੋਲਣਾ ਨਹੀਂ ਆਉਂਦਾ ਹਉ ਆਪੋ ਬੋਲਣਾ ਜਾਣਦਾ ਪਰ ਤੁਸੀਂ ਇਤਨਾ ਬੋਲੇ ਇਤਨਾ ਆਖਿਆ ਇੱਕ ਹੀ ਹੈ ਜੇ ਤੁਸੀਂ ਕਹਿੰਦੇ ਮੈਨੂੰ ਬੋਲਣਾ ਨਹੀਂ ਆਉਂਦਾ ਹਉ ਆਪੋ ਬੋਲਣਾ ਜਾਣਦਾ ਆਪਾ ਮੈਂ ਇਸੇ ਬੋਲ ਨਹੀਂ ਜਾਣਦਾ ਜਿਹਦੇ ਵਿੱਚ ਮੇਰਾ ਆਪਾ ਪ੍ਰਗਟ ਹੋਵੇ ਮੇਰੇ ਕੋਲ ਐਸੇ ਬੋਲ ਨਹੀਂ ਨੇ जो कुछ आखे बोल ही मेरे नैने ओके हां सब हुकुम आओ जीओ जैसे मैं आवे कसम की वाणी तैसड़ा करी ज्ञान वे ला लो जैसे मनुख प्रकट है अपने बोल राही बोलत ही पहचानी है साद असाद कोठाट अंतर की कर नहीं सवे निकसे मुख की बाट 10-20 दिन किसी दी संगत करो ਉਦੀ ਗੁਫ਼ਤਗੋ ਉਦੇ ਬੋਲਚਾਲ ਦੇਚ ਉਹ ਸਾਰੇ ਦਾ ਸਾਰਾ ਪ੍ਰਗਟ ਹੋ ਜਾਏਗਾ ਨਹੀਂ ਛੁਪ ਕੇ ਰਹਿ ਸਕਦਾ ਪੱਕੀ ਗੱਲ ਦੱਸਾਂ ਉਹਦੀ ਅੱਖਾਂ ਨੂੰ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਉਹਦਾ ਨੱਕ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਉਹਦਾ ਮੂੰਹ ਮੱਥਾ ਵੇਖ ਕੇ ਕੁਝ ਨਹੀਂ ਪਤਾ ਚਲੇਗਾ ਕੀ ਹੈ ਵੱਤ ਤਵਦ ਇਤਨੇ ਅੰਦਾਜ਼ੇ ਲੱਗ ਸਕਦੇ ਨੇ ਕਿ ਚਿਹਰਾ ਖੂਬਸੂਰਤ ਹੈ ਬਦਸੂਰਤ ਹੈ ਦਰਮਿਆਨ ਹੈ ਬਸ ਇਹ ਨਾ ਕਹਿ ਦੇਵਾਂਗੇ ਹੁਰ ਕੀ ਹੈ ਚਿਹਰਾ ਪ੍ਰਭਾਵਸ਼ਾਲੀ ਹੈ ਆਕਰਸ਼ਨ ਰੱਖਦਾ ਹੈ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਕਰ ਰਹਾ ਹਾਂਗੇ ਅਗਰ ਇਸ ਹਿਸਾਬ ਨਾਲ ਵੀ ਚਿਹਰਾ ਖੂਪੇ ਤੋਂ ਵਾਕਈ ਇਹ ਮਨੁੱਖ ਠੀਕ ਨਹੀਂ ਹੋਵੇਗਾ ਤਾਂ ਦੁਨੀਆ ਦੇ ਬੇਸ਼ਤਰ ਸੰਤ ਮਹਾਪੁਰਸ਼ ਉਹਨਾਂ ਨੂੰ ਧਾਰਮਿਕ ਦੁਨੀਆ ਚੋਂ ਇੱਕ ਪਾਸੇ ਕਰਨਾ ਪਏਗਾ ਭਾਰਤ ਦਾ ਪ੍ਰਾਚੀਨ ਸੰਤ ਰਿਸ਼ੀ ਵੇਦ ਵ્યાਸ ਜਿਨੇ ਚਾਰ ਵੇਦ ਲਿਖੇ ਛੇ ਸ਼ਾਸਤਰਾਂ ਦੇ ਚੋਂ ਵਿਦਾਂਤ ਸ਼ਾਸਤਰ ਦਾ ਰਚੇਤਾ ਵਿਆਸ ਹੈ। ਭਵਿਸ਼ ਪੁਰਾਣ ਲਿਖਿਆ, ਗੀਤਾ ਲਿਖੀ, ਮਹਾਭਾਰਤ ਲਿਖਿਆ। ਔਰ ਪੰਜਾਬ ਦਾ ਵਗਦਾ ਹੋਇਆ ਦਰਿਆ ਇੱਕ ਇਸੇ ਰਿਸ਼ੀ ਦੇ ਨਾਂ ਤੇ ਹੈ ਵਿਆਸ। ਇਸੇ ਦੇ ਕੰਡੇ ਬੈਠ ਕੇ ਇਸਨੇ ਲਿਖੇ। ਉਸ ਜ਼ਮਾਨੇ ਦਾ ਸਭ ਤੋਂ ਕ੍ਰੂਪਮੰਦਾ ਉਸ ਸਮਾਨੇ ਦਾ। ਅਗਰ ਇਸ ਦੇ ਚਿਹਰੇ ਤੋਂ ਅੰਦਾਜ਼ਾ ਲਗਾਈਏ ਤੇ ਕੁਝ ਵੀ ਨਹੀਂ। ਪਰ ਇਹਦੇ ਬੋਲਾਂ ਨੂੰ ਸੁਣੀਏ ਤੇ ਬੜੀ ਗੱਲ ਬੜੀ ਗੱਲ ਹੈਰਾਨਗੀ ਹੁੰਦੀ ਹੈ ਇਸ ਕਰੂਪ ਤਨ ਦੇ ਚੋਂ ਇਸ ਕਰੂਪ ਮੋਹ ਮਥੇ ਦੇ ਚੋਂ ਇਤਨਾ ਸੁਪਨ ਨਿਕਲੇ ਇਤਨੀ ਸੁੰਦਰਤਾ ਨਿਕਲੀਏ ਇਤਨਾ ਜਮਾਲ ਨਿਕਲੇ ਇਤਨਾ ਕਮਾਲ ਨਿਕਲੇ ਕਹਿੰਦੇ ਨੇ ਜਨਕ ਦਾ ਗੁਰੂ ਅਸ਼ਟਾਵਕਰ ਆਪਣੇ ਜ਼ਮਾਨੇ ਦਾ ਸਭ ਤੋਂ ਕਰੂਪ ਬੰਦਾ ਅਗਰ ਬਾਰੋਂ ਇਹ ਅੰਦਾਜ਼ਾ ਲਾਣਾ ਹੈ ਤਾਂ ਕਹਿ ਸਕਦੇ ਹਾਂ ਕਿ ਕੁਝ ਵੀ ਨਹੀਂ ਹਮ ਬੱਚੇ ਅੰਦਾਜ਼ਾ ਲਾ ਸਕਦੇ ਨੇ ਕਹਿੰਦੇ ਨੇ ਅਸ਼ਟਾ ਬਕਰ ਬਾਹਰ ਨਿਕਲਦਾ ਸੀ ਬੱਚੇ ਪੱਥਰ ਮਾਰਦੇ ਸਨ ਉਸ ਬੱਚੇ پاگل پاگل ਕਰਕੇ ਕਹਿੰਦੇ ਸਨ ਲੱਤਾਂ țeੜੀਆਂ ਬਾਵਾ țeੜੀਆਂ ਗਰਦਨ țeੜੀ ਕਮਰ țeੜੀ ਹਰ ਅੰਗ țeੜਾ ਅਸ਼ਟਵਕਰ ਅਠਾ ਥਾਵਾਂ ਤੋਂ پھیੜਾ ਸੀ ਯਕੀਨ ਜਾਣੋ ਮਨੁੱਖ ਨਾ ਆਪਣੀ ਨੱਕ ਰਾਹੀਂ ਪ੍ਰਗਟ ਆਉਂਦਾ ਨਾ ਆਪਣੇ ਅੱਖਾਂ ਰਾਹੀਂ ਪ੍ਰਗਟ ਆਉਂਦਾ ਨਾ ਆਪਣੇ ਨੇਤਰਾਂ ਰਾਹੀਂ ਪ੍ਰਗਟ ਆਉਂਦਾ ਨਾ ਹੱਥ ਪੈਰਾਂ ਰਾਹੀਂ ਮਨੁੱਖ ਦਾ ਅੰਤਿਸ਼ਕਰਣ ਪ੍ਰਗਟ ਆਉਂਦਾ ਉਸਦੇ ਬੋਲਾਂ ਤੋਂ ਬੋਲਤ ਹੀ ਪਹਿਚਾਨੀ ਹੈ ਸਾਧ ਅਸਾਧ ਕੋ ਥਾਤ ਇਨਾ ਬੋਲਾਂ ਵਿੱਚ ਦੁੱਖ ਹੈ ਇਨਾ ਬੋਲਾਂ ਵਿੱਚ ਪ੍ਰਸੰਨਤਾ ਹੈ ਇਨਾ ਬੋਲਾਂ ਵਿੱਚ ਮੂਰਖਤਾ ਹੈ ਇਨਾ ਬੋਲਾਂ ਵਿੱਚ ਗਿਆਨ ਹੈ ਇਨਾ ਬੋਲਾਂ ਵਿੱਚ ਨਫ਼ਰਤ ਹੈ ਇਨਾ ਬੋਲਾਂ ਵਿੱਚ ਪ੍ਰੇਮ ਹੈ ਇਸ ਬੋਲ ਵਿੱਚ ਵਿਤਕਰਾ ਹੈ ਇਸ ਬੋਲ ਵਿੱਚ ਸਮਦਰਸ਼ਟੀ ਹੈ ਬੋਲ ਬਹੁਤ ਕੁਝ ਦੱਸਦੇ ਹਨ ਬੋਲਾਂ ਤੋਂ ਬਹੁਤ ਕੁਝ ਪਤਾ ਚੱਲਦਾ ਹੈ ਮਨੁੱਖ 99 ਸਦੀ ਸਹਿਮਤਾ ਮੈਂ ਪਰਾਚੀਨ ਸਨਾਤਨ ਰਿਸ਼ੀਆਂ ਨਾਲ 90% ਦੀ ਮਨੁੱਖ ਆਪਣੇ ਬੋਲਾ ਰਾਹੀਂ ਪ੍ਰਗਟ ਹੈ ਅੱਜ ਦੇ ਆਚਾਰੀਆ ਕਹਿੰਦੇ ਨੇ ਘੱਟ ਤੋਂ ਘੱਟ 90% ਦੀ ਮਨੁੱਖ ਆਪਣੇ ਬੋਲਾ ਰਾਹੀਂ ਪ੍ਰਗਟ ਆਉਂਦਾ ਹੈ 10% ਦੀ ਬਾਕੀ ਅੰਦਾਜ਼ਾ ਕੋਈ ਸਿਆਣੇ ਲਾ ਸਕਦੇ ਨਹੀਂ ਕੋਈ ਵਿਰਲੇ ਨੇਤਰ ਵੇਖ ਕੇ ਇਸ ਦੇ ਮਸਤਕ ਦੇ ਹਾਉ ਭਾਉ ਵੇਖ ਕੇ ਪਰ ਇਹ ਹਰ ਬੰਦੇ ਦੀ ਫੇੜ ਨਹੀਂ ਆਉਂਦੀ ਜਿਵੇਂ ਹਰ ਮਨੁੱਖ ਸੈਂਟਿਸਟ ਨਹੀਂ ਆਉਂਦਾ ਤੇ ਪਦਾਰਤ ਦੇ ਗਹਿਰੇ ਤਲ ਦੇ ਚ ਨਹੀਂ ਜਾਂਦਾ ਹਰ ਮਨੁੱਖ ਕੋਈ ਸੰਗੀਤਕਾਰ ਵੀ ਨਹੀਂ ਹੈ ਕਿ ਸੁਰਾਂ ਦੀ ਗਹਿਰਾਈ ਚਲਾ ਜਾਏ ਹਰ ਮਨੁੱਖ ਚਿੱਤਰਕਾਰ ਵੀ ਨਹੀਂ ਆਉਂਦਾ ਕਿ ਰੰਗਾਂ ਦੀ ਬਰੀਕੀ ਨੂੰ ਸਮਝ ਜਾਏ ਯਕੀਨ ਜਾਨੋ ਇੱਕ ਦਰਖਤ ਸਾਨੂੰ ਹਰਾ ਦਿਖਾਈ ਰਹਿੰਦਾ ਹੈ ਪਰ ਇੱਕ ਚਿੱਤਰਕਾਰ ਨੂੰ ਉਸੇ ਇੱਕ ਦਰਖਤ ਦੇਚ ਪਤਾ ਨਹੀਂ ਕਿਤਨੇ ਰੰਗ ਦਿਖਾਈ ਦੇ ਰਹੇ ਨੇ ਉੰਜ ਮੈਨੂੰ ਨਹੀਂ ਪਤਾ ਚੱਲਣਾ ਸੀ ਇੱਕ ਕਵੀ ਹੈ ਅਕਸਰਦਾਸ ਦੇ ਨਾਲ ਇੰਡੀਆ ਦੇ ਵਿੱਚ ਵਰਮਣ ਕਰਦਾ ਹੈ ਕਵੀ ਰੋਸ਼ਨ ਕਰਕੇ ਪਿਆਰਾ ਸਿੰਘ ਰੋਸ਼ਨ ਪਰ ਉਹ ਚਿੱਤਰਕਾਰ ਵੀ ਬੜਾ ਗਜ਼ਬ ਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀਆਂ ਹੋਰ ਧਾਰਮਿਕ ਸਥਾਨਾਂ ਦੀਆਂ ਬਣੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਬਣਾਈਆਂ ਇੱਕ ਦਿਨ ਸ਼ੌਕੀਆ ਤੌਰ ਤੇ ਕਿਦਰ ਮੇਰੀ ਤਸਵੀਰ ਬਣਾ ਕੇ ਲਿਆ ਮੈਂ ਕਿ ਤੂੰ ਤੇ ਬੜਾ ਬਾ ਕਮਾਲ ਆਰਟਿਸਟ ਹੈਂ ਅਲੂਰ ਦੇ ਪਹਾੜ ਦੇ ਕੋਲ ਇੱਕ ਦਰਖਤ ਉਸ ਨੂੰ ਪਸੰਦ ਆ ਗਿਆ ਕਹਿੰਦਾ ਮੈਂ ਇਹਦੀ ਤਸਵੀਰ ਬਣਾਣੀ ਹੈ ਤੇ ਮੈਂ ਕਿਹਾ ਠੀਕ ਹੈ ਬਣਾ ਕਹਿੰਦਾ ਇਥੋਂ ਰੰਗ ਮਿਲ ਜਾਣਗੇ ਮੈਂ ਰੰਗ ਨਹੀਂ ਲਿਆ ਆ ਅੰਮ੍ਰਿਤਸਰ ਤੋਂ ਮੈਂ ਕਿਹਾ ਰੰਗ ਤੈਨੂੰ ਲੈ ਦੇਨੇ ਹਰਾ ਰੰਗ ਤੈਨੂੰ ਚਾਹੀਦਾ ਹੋਣਾ ਕਹਿੰਦਾ ਨਹੀਂ ਗਏ ਨਹੀਂ ਜੀ 10 15 ਰੰਗ ਚਾਹੀਦੇ ਨੇ ਮੈਂ ਕਿਹਾ ਦਰਖਤ ਹਰਾ ਹੈ ਤੇ ਦਰਖਤ ਦੀ ਤਸਵੀਰ ਬਣਾਣੀ ਹੈ ਨਾ ਤੂੰ ਦਰਖਤ ਦਾ ਚਿੱਤਰ ਬਣਾਣਾ ਹੈ ਕਹਿੰਦਾ ਨਹੀਂ ਦਰਖਤ ਵਿੱਚ ਸੈਂਕੜੇ ਰੰਗ ਨੇ ਸੈਂਕੜੇ ਰੰਗ ਨੇ ਮੈਂ ਹੈਰਾਨ ਹੋਇਆ ਦਰਖਤ ਵਿੱਚ ਸੈਂਕੜੇ ਰੰਗ ਸਾਰੇ ਪੱਤੇ ਹਰੇ ਨੇ ਸਾਰੇ ਤਾਂ ਹਰਾ ਹੀ ਹੈ ਕਹਿੰਦਾ ਨਹੀਂ ਇੰਨਾ ਹਰੇ ਪਤਿਆਂ ਦੇ ਵਿੱਚ ਵੀ ਸੈਂਕੜੇ ਤਰ੍ਹਾਂ ਦਾ ਹਰਾ ਰੰਗ ਹੈ ਮੈਨੂੰ ਦੇਣੇ ਪੈਣਗੇ ਇੱਕ ਰੰਗ ਨਾਲ ਗੱਲ ਨਹੀਂ ਬਣੇਗੀ ਤਾਂ ਇੱਕ ਚਿੱਤਰਕਾਰ ਜਿੰਨਾ ਰੰਗਾਂ ਦੀ ਗਹਿਰਾਈ 'ਚ ਜਾਂਦਾ ਹੈ ਆ ਮਨੁੱਖ ਨਹੀਂ ਜਾ ਸਕਦਾ ਆ ਮਨੁੱਖ ਤੇ ਦੇਸੇ ਗਦਰਖਤ ਹਰਾ ਹੈ ਪਰ ਯਕੀਨ ਜਾਣੋ ਕਿਥੇ ਗਹਿਰਾ ਹਰਾ ਹੈ ਕਿਧਰੇ ਫਿੱਕਾ ਹਰਾ ਹੈ ਕਿਧਰੇ ਕੁਝ ਥੋੜਾ ਜਿਹਾ ਜ਼ਰਦੀ ਮਾਇਲ ਹੈ ਇਹ ਬਹੁਤ ਸਾਰੇ ਰੰਗ ਇੱਕ ਕੋਈ ਦਰਖਤ ਦੇ ਚ ਇੱਕ ਚિત੍ਰਕਾਰ ਨੂੰ ਦਿਖਾਈ ਦੇ ਸਕਦੇ ਨੇ ਦੂਸਰੇ ਨੂੰ ਨਹੀਂ ਤਾਂ ਜੈਸੇ ਹਰ ਮਨੁੱਖ ਕੋਈ ਚિત੍ਰਕਾਰ ਨਹੀਂ ਆਉਂਦਾ ਹਰ ਮਨੁੱਖ ਸੰਤਰਾਸ਼ ਨਹੀਂ ਆਉਂਦਾ ਹਰ ਮਨੁੱਖ ਸੰਗੀਤਕਾਰ ਨਹੀਂ ਆਉਂਦਾ ਹਰ ਮਨੁੱਖ ਦਾਰਸ਼ਨਿਕ ਨਹੀਂ ਆਉਂਦਾ ਹਰ ਮਨੁੱਖ ਸਾਇੰਟਿਸਟ ਨਹੀਂ ਆਉਂਦਾ ਹਰ ਮਨੁੱਖ ਮਨੁੱਖ ਦਾ ਸਰ ਮੋਥਾ ਵੇਖ ਕੇ ਕੁਝ ਨਹੀਂ ਅੰਦਾਜ਼ਾ ਲਾ ਸਕਦਾ ਅਗਰ ਅੰਦਾਜ਼ਾ ਲਾਂਦਾ ਹੈ ਤਾਂ ਕਰੀਬਨ ਕਰੀਬਨ ਗਲਤ ਹੁੰਦੇ ਨੇ ਅਕਸਰ ਲੋਕਾਂ ਦੇ ਕਿਉਂਕਿ ਮਨੁੱਖ ਪ੍ਰਗਟ ਹੁੰਦਾ ਆਪਣੇ ਬੋਲਾਂ ਰਾਹੀਂ ਪ੍ਰਾਚੀਨ ॠषि मुनियों ਦੇ ਕਥਨ ਅਨੁਸਾਰ 99% ਅੱਜ ਦੇ ਧਾਰਮਿਕ ਆਚਾਰੀਆ ਕਹਿੰਦੇ ਨੇ 90 ਫੀਸਦੀ ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਤੇ ਸ਼ਬਦ ਰਾਹੀਂ ਪ੍ਰਗਟ ਆਉਂਦਾ ਹੈ ਪੂਰੇ ਦਾ ਪੂਰਾ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤੇ ਜੇ ਬੋਲਾਂ ਰਾਹੀਂ ਪ੍ਰਗਟ ਆਉਂਦਾ ਹੈ ਤਾਂ ਬੋਲ ਕਿਹੜੇ ਨੇ ਠਾਕਰ ਹਮਰਾ ਸਦ ਬੋਲੰთა ਕਦੀ ਚੁੱਪ ਨਹੀਂ ਕਰਦਾ ਥੋੜਾ ਜਿਹਾ ਮੈਂ ਅਰਜ਼ ਕਰ ਦਿਆਂ ਈਸ਼ਵਰ ਇੱਕ ਵਿਆਪਕ ਸ਼ਕਤੀ ਹੈ ਸਦਾ ਹੈ ਅਗਰ ਉਹ ਵਿਆਪਕ ਹੈ ਤਾਂ ਫਿਰ ਉਸ ਦਾ ਵੇਖਣਾ ਵਿਆਪਕ ਹੈ ਇਹ ਨਹੀਂ ਕਿ ਗੁਰਦੁਆਰੇ ਚ ਵੇਖਦਾ ਹੈ ਤੇ ਮਸਜਿਦ ਦੇ ਚ ਨਹੀਂ ਦੇਖਦਾ ਮਸਜਿਦ ਦੇ ਚ ਦੇਖਦਾ ਹੈ ਤੇ ਮੰਦਰ ਦੇ ਚ ਨਹੀਂ ਦੇਖਦਾ ਮੰਦਰ ਦੇ ਚ ਦੇਖਦਾ ਹੈ ਤੇ ਬਾਜ਼ਾਰ ਦੇ ਚ ਨਹੀਂ ਦੇਖਦਾ ਜਾਂ ਬਾਜ਼ਾਰ ਦੇ ਚ ਦੇਖਦਾ ਹੈ ਤੇ ਘਰ-ਬਾਰ ਦੇ ਚ ਨਹੀਂ ਦੇਖਦਾ ਵਿਆਪਕ ਹੈ ਉਸ ਦਾ ਵੇਖਣਾ ਵਿਆਪਕ ਹੈ ਉਹਦੀ ਨਜ਼ਰਾਂ ਦੇ ਥੱਲੇ ਸਭ ਕੁਝ ਹੈ ਵੇਖਤ ਸੁਨਤ ਸਦਾ ਹੈ ਸੰਗੇ ਸਰੀਰ ਮੇਰਾ ਸੀਮਤ ਹੈ ਤੁਹਾਡਾ ਸੀਮਤ ਹੈ ਤੁਸੀਂ ਆਪਣੇ ਘਰ ਤੋਂ ਇੱਥੇ ਆਇਓ ਤਾਂ ਹੁਣ ਮੈਂ ਅਰਜ਼ ਕਰਾਂ ਅੱਖਾਂ ਇੱਥੇ ਕੰਮ ਕਰ ਰਹੀਆਂ ਨੇ ਜਾਂ ਕੋਈ ਮਨੁੱਖ ਇੱਥੇ ਨਹੀਂ ਆ ਸਕਦਾ ਮੈਂ ਇੱਥੇ ਆ ਗਿਆ ਮੈਂ ਆਪਣੀ ਅੱਖਾਂ ਘਰ ਛੋੜ ਕੇ ਆ ਗਿਆ ਆਪਣੇ ਕਮਰੇ ਦੇ ਵਿੱਚ ਰੱਖ ਕੇ ਆ ਗਿਆ ਮਨੁੱਖ ਜਿੱਥੇ ਹੈ ਉਹਦੀਆਂ ਅੱਖਾਂ ਉੱਥੇ ਨੇ ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸਦੀਆਂ ਅੱਖਾਂ ਵਿਆਪਕ ਨੇ ਅਗਰ ਈਸ਼ਵਰ ਵਿਆਪਕ ਹੈ ਤਾਂ ਫਿਰ ਉਸ ਦਾ ਬੋਲ ਵਿਆਪਕ ਹੈ ਅਗਰ ਈਸ਼ਵਰ ਵਿਆਪਕ ਹੈ ਤਾਂ ਉਹਦੀ ਸਰੋਤ ਵਿਆਪਕ ਹੈ ਉਹਦਾ ਸੁਣਨਾ ਵੀ ਵਿਆਪਕ ਹੈ ਇਹ ਨਹੀਂ ਕਿ ਇੱਕ ਥਾਂ ਤੇ ਸੁਣਦਾ ਪਿਆ ਤਾਂ ਫਿਰ ਜਿਸ ਥਾਂ ਤੇ ਸੁਣਦਾ ਪਿਆ ਉੱਥੇ ਹੀ ਹੈ ਰੱਬ ਬਾਕੀ ਥਾਵਾਂ ਤੇ ਨਹੀਂ ਹੈ ਪਰ ਜਿੱਥੇ ਉਹ ਵੇਖਦਾ ਪਿਆ ਉੱਥੇ ਹੀ ਹੈ ਬਾਕੀ ਥਾਵਾਂ ਤੇ ਨਹੀਂ ਹੈ ਜੈਸੇ ਮਨੁੱਖ ਬਾਰੇ ਕਹਿ ਸਕਦੇ ਆ ਜਿੱਥੇ ਇਸ ਨੂੰ ਸੁਣਾਈ ਦੇ ਰਿਹਾ ਵਸੇ ਮਨੁੱਖ ਉੱਥੇ ਹੀ ਹੈ ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ ਜਿੱਥੇ ਵੇਖਦਾ ਭਈ ਬਸ ਉੱਥੇ ਹੀ ਹੈ ਇਸ ਤੋਂ ਇਲਾਵਾ ਹੋਰ ਕਿਧਰੇ ਵੀ ਨਹੀਂ ਹੈ ਗਿਆਨ ਇੰਦਰੇ ਮਨੁੱਖ ਦੇ ਕੋਲ ਬੜੇ ਸੀਮਤ ਨੇ ਕਿਉਂਕਿ ਮਨੁੱਖ ਆਪ ਸੀਮਤ ਹੈ ਇਹਦਾ ਗਤ ਕਦ ਬੁੱਤ ਨਾ ਪਿਆ ਜਾ ਸਕਦਾ ਇਸ ਦੀ ਸਾਰੀ ਸ਼ਕਤੀ ਨਾਪੀ ਜਾ ਸਕਦੀ ਹੈ ਵਿਚਾਰਕ ਤੇ ਐਸਾ ਕਹਿੰਦੇ ਨੇ ਮਨੁੱਖ ਦੀ ਵਿਚਾਰ ਸ਼ਕਤੀ ਨੂੰ ਵੀ ਨਾ ਪਿਆ ਜਾ ਸਕਦਾ ਹੈ ਸੋਚ ਸ਼ਕਤੀ ਨੂੰ ਵੀ ਨਾ ਪਿਆ ਜਾ ਸਕਦਾ ਕਿਤਨਾ ਕੁ ਸੋਚ ਸਕਦਾ ਕਿਤਨਾ ਕੁ ਵਿਚਾਰ ਸਕਦਾ ਇਹਦੇ ਵਿਚਾਰ ਕਿੱਥੇ ਤੱਕ ਜਾ ਸਕਦੇ ਹਨ ਆਖਰ ਮਨੁੱਖ ਥੱਕਦਾ ਹੈ ਟੁੱਟਦਾ ਹੈ ਇੱਕ ਸੈਂਟਿਸਟ ਵੀ ਖੋਜ ਕਰ ਕਰਕੇ ਥੱਕਦਾ ਹੈ ਤੇ ਥਕਾਵਟ ਇਸ ਗੱਲ ਦਾ ਸਬੂਤ ਹੈ ਹੁਣ ਮੈਂ ਅੱਗੇ ਕੰਮ ਨਹੀਂ ਕਰ ਸਕਦਾ ਨਹੀਂ ਸੋਚ ਸਕਦਾ ਇਸ ਤੋਂ ਅੱਗੇ ਮੇਰੀ ਸੋਚ ਨਹੀਂ ਜਾਂਦੀ ਬ੍ਰਹਮੇ ਨੇ ਹਟ ਕੀਤਾ ਕਿ ਜੋ ਕੁਝ ਵੀ ਜਗਤ ਦੇ ਚ ਹੈ ਈਸ਼ਵਰ ਤੋਂ ਪ੍ਰਗਟ ਹੋਇਆ ਮੈਂ ਸਭ ਕੁਝ ਲਿਖਤ ਦੇ ਚ ਲੈਣਾ ਹੈ ਔਰ ਸਭ ਕੁਝ ਜਗਤ ਦਾ ਹੀ ਰੂਪ ਨਹੀਂ ਬਿਆਨ ਮੈਂ ਕਰਨਾ ਜਿੱਥੋਂ ਜਗਤ ਆਇਆ ਹੈ ਉਹ ਵੀ ਸਾਰੇ ਦਾ ਸਾਰਾ ਮੈਂ ਲਿਖਣਾ ਹੈ ਆਪਣੀ ਲੇਖਣੀ ਚ ਲੈਣਾ ਹੈ ਆਪਣੇ ਬੋਲਾਂ ਚ ਲੈਣਾ ਹੈ ਆਪਣੀ ਲਿਖਤ ਦੇ ਚ ਲੈਣਾ ਹੈ ਕਹਿੰਦੇ ਨੇ ਸਰੋਤਿਆਂ ਦੀ ਮਹਿਫਿਲ ਦੇ ਤੇ ਸੁੱਤੇ ਸੰਦੇਵ ਤੇ ਦੇਵਤੇ ਤੋਂ ਮੁਰਾਦ ਗਿਆਨੀਆਂ ਦੀ ਮਹਿਫਿਲ ਸੀ ਦੇਵਤਾ ਕਹਿੰਦੇ ਜਿੱਥੇ ਗਿਆਨ ਦਾ ਦੀਵਾ ਜਲ ਗਿਆ ਤੇ ਇਹ ਗਿਆਨੀਆਂ ਚ ਕਥਾ ਕਰਦਾ ਸੀ ਦੇਵਤਿਆਂ ਚ ਕਥਾ ਕਰਦਾ ਸੀ ਔਰ ਇਸ ਦੀ ਇੱਕ ਹੱਟ ਸੀ ਇਹਦੀ ਇੱਕ ਜ਼ਿੱਦ ਸੀ ਜਿੱਥੇ ਕੋਈ ਸਰੋਤਾ ਨਹੀਂ ਮੈਂ ਉੱਥੇ ਨਹੀਂ ਬੋਲਣਾ ਇੱਕ ਦਿਨ ਸ਼ਿਵ ਜੀ ਨੇ ਸਾਫ਼ ਕਹਿ ਦਿੱਤਾ ਸੀ ਇਹ ਸਾਰੇ ਸਰੋਤੇ ਹੀ ਤੇ ਨੇ ਆਏ ਨੇ ਤੁਹਾਨੂੰ ਸੁਣਨ ਲਈ ਕੰਨ ਨਹੀਂ ਕੋਈ ਵੀ ਸਰੋਤਾ ਨਹੀਂ ਸਭ ਦੀ ਆਪਣੀ ਆਪਣੀ ਕਾਮਨਾ ਹੈ ਸਭ ਦੀ ਆਪਣੀ ਆਪਣੀ ਵਾਸ਼ਨਾ ਹੈ ਹਰ ਮਨੋ ਆਪਣੀ ਕਾਮਨਾ ਨੂੰ ਸੁਣ ਰਿਹਾ ਹੈ ਹਰ ਮਨੋ ਆਪਣੀ ਵਾਸ਼ਨਾ ਨੂੰ ਸੁਣ ਰਿਹਾ ਹੈ ਹਰ ਮਨੋ ਆਪਣੀ ਸਮੱਸਿਆ 'ਚ ਉਲਝਿਆ ਹੋਇਆ ਹੈ ਮੈਨੂੰ ਸਰੋਤੇ ਚਾਹੀਦੇ ਨੇ ਪਰ ਸਰੋਤੇ ਤੁਸੀਂ ਦੋ ਸ਼ਿਵ ਜੀ ਤੇ ਵਿਸ਼ਨੂੰ ਤੇ ਸ਼ਿਵ ਪੁਰਾਣ ਦੀ ਕਥਾ ਹੈ ਤੁਸੀਂ ਦੋ ਤੇ ਦੋਹਾਂ ਨੂੰ ਸੁਣਾਣਾ ਮੈਂ ਮੁਨਾਸਬ ਨਹੀਂ ਸਮਝਦਾ ਕਿਉਂਕਿ ਜੋ ਮੈਂ ਸੁਣਾਣਾ ਹੈ ਤੁਸੀਂ ਜਾਣਦੇ ਹੋ ਫਜ਼ੂਲ ਵਕਤ ਜ਼ਾਇਆ ਕਰਨਾ ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੀ ਲੋੜ ਨਹੀਂ ਤੇ ਜਿਨ੍ਹਾਂ ਦੀ ਲੋੜ ਹੈ ਉਹ ਲੋੜ ਲੈ ਕੇ ਆਏ ਨਹੀਂ ਬ੍ਰਹਮੇ ਦੇ ਬੋਲ ਮੈਂ ਜੋ ਕੁਝ ਬੋਲਣਾ ਹੈ ਐ ਸ਼ਿਵ ਜੀ ਇਹ ਤੁਹਾਡੀ ਲੋੜ ਨਹੀਂ ਹੈ ਕਿਉਂਕਿ ਜੋ ਕੁਝ ਮੈਂ ਕਹਿਣਾ ਹੈ ਉਹ ਤੁਹਾਡੇ ਕੋਲ ਹੈ ਜੋ ਕੁਝ ਮੈਂ ਕਹਿਣਾ ਹੈ ਉਹ ਵਿਸ਼ਨੂ ਕੋਲ ਹੈ ਮੈਂ ਆਨੰਦ ਦੀ ਗੱਲ ਕਰਨੀ ਹੈ ਪ੍ਰੇਮ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਬੈਰਾਗ ਦੀ ਗੱਲ ਕਰਨੀ ਹੈ ਤਿਆਗ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਸਬਰ ਦੀ ਗੱਲ ਕਰਨੀ ਹੈ ਸੰਤੋਖ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਮੈਂ ਸ਼ੁੱਧ ਹਿਰਦੇ ਦੀ ਗੱਲ ਕਰਨੀ ਹੈ ਗਿਆਨ ਦੀ ਗੱਲ ਕਰਨੀ ਹੈ ਤੁਹਾਡੇ ਕੋਲ ਹੈ ਅਵੇਂ ਮੈਂ ਕਪਾਂ ਫਜ਼ੂਲ ਵਕਤ ਜ਼ਾਇਆ ਕਰਨਾ ਸਰੋਤੇ ਕੋਈ ਨਹੀਂ ਕਦਨ ਸੈਕੜਿਆਂ ਦਾ ਇਕੱਠ ਸੀ ਬ੍ਰਹਮੇ ਨੇ ਜ਼िद ਕੀਤੀ ਨਹੀਂ ਸਰੋਤੇ ਆਉਣਗੇ ਸੁਣਾਵਾਗਾ ਤੋ ਗਾਥਾ ਹੈ ਦੇਵਤਿਆਂ ਦੇਚ ਕਥਾ ਕਰਦਾ ਸੀ ਬਾਹੋ ਗਿਆਨੀਆਂ ਦੇਚ ਕਥਾ ਕਰਦਾ ਸੀ ਜੋ ਗਿਆਨ ਨੂੰ ਸੁਣ ਸਕਦੇ ਸਨ ਪ੍ਰੇਮ ਨੂੰ ਸੁਣ ਸਕਦੇ ਸਨ ਇਤਨੀ ਤਾਬਸੀ ਉਹਨਾਂ ਵਿੱਚ ਇਤਨੀ ਹਿੰਮਤ ਸੀ ਉਹਨਾਂ ਦੇ ਵਿੱਚ ਇਹਨਾਂ ਸਾਰਿਆਂ ਸਰੋਤਿਆਂ 'ਚ ਇੱਕ ਦਿਨ ਬ੍ਰਹਮਾ ਕਹਿੰਦਾ ਮੈਂ ਉਹ ਕੁਝ ਲਿਖਣਾ ਚਾਹਨਾ ਕਿ ਸਭ ਕੁਝ ਮੇਰੀ ਲੇਖਣੀ 'ਚ ਆ ਜਾਏ ਮੈਂ ਉਹ ਕੁਝ ਕਹਿਣਾ ਚਾਹਨਾ ਕਿ ਸਭ ਕੁਝ ਮੇਰੇ ਕਹਿਣੇ 'ਚ ਆ ਜਾਏ ਮੇਰੇ ਕਹਿਣੇ ਤੋਂ ਬਾਅਦ ਕੁਝ ਵੀ ਨਾ ਹੋਵੇ ਮੇਰੀ ਲੇਖਣੀ ਤੋਂ ਬਾਅਦ ਕੁਝ ਵੀ ਨਾ ਹੋਵੇ ਵਿਸ਼ਨੂੰ ਨੇ ਕਿਹਾ ਲੈ ਮੈਂ ਤੈਨੂੰ ਅਸੀਸ ਦੇਣਾ ਕਿ ਤੈਨੂੰ ਸਫਲਤਾ ਮਿਲੇ ਮੈਂ ਤੈਨੂੰ ਅਸੀਸ ਦੇਣਾ ਸ਼ਿਵ ਜੀ ਹੱਥ ਜੋੜ ਕੇ ਕਹਿਣ ਲੱਗੇ ਬ੍ਰਹਮਾ ਚਲੋ ਪਤਾ ਚਲ ਜਾਏਗਾ ਕਿ ਅਕਲ ਤੁਹਾਡੀ ਕਿਤਨੀ ਵਿਸਤਾਰ ਧਾਰਨ ਕਰ ਸਕਦੀ ਹੈ ਕਿੰਨਾ ਕੁਝ ਤੁਹਾਡੀ ਅਕਲ ਦੇ ਚ ਆ ਸਕਦਾ ਹੈ ਇਹ ਭਾਂਡਾ ਕਿੰਨਾ ਕਬਡਾ ਹੈ ਤੁਹਾਡੀ ਬੁੱਧੀ ਦਾ ਇਹ ਭਾਂਡਾ ਕਿੰਨਾ ਕਬਡਾ ਹੈ ਇਹ ਸਭ ਕੁਝ ਆ ਜਾਏਗਾ ਜਿਸ ਦਿਨ ਆਵੇਗਾ ਮੈਂ ਉਸ ਦਿਨ ਆਸ਼ੀਰਵਾਦ ਤੁਹਾਨੂੰ ਦੇਵਾਂਗਾ ਅੱਜ ਨਹੀਂ ਸ਼ਿਵ ਜੀ ਇਂ ਕਹਿੰਦਾ ਹੈ ਜਿਸ ਦਿਨ ਇਹ ਸਭ ਕੁਝ ਤੁਹਾਡੇ ਅਕਲ ਦੇ ਭਾਂਡੇ ਵਿੱਚ ਆ ਜਾਏਗਾ ਮੋਸਦਨ ਤੁਹਾਨੂੰ ਅਸੀਸ ਦਿਆਂਗਾ ਵਿਸ਼ਨੂ ਕਹਿੰਦਾ ਮੇਰਾ ਆਸ਼ੀਰਵਾਦ ਤੂੰ ਆਪਣੇ ਕੰਮ ਦੇ ਸਫਲ ਹੋਵੇਂ ਬੁੱਢਾ ਹੋ ਗਿਆ ਖੋਜ ਕਰਦਿਆਂ ਕਰਦਿਆਂ ਬਿਰਧ ਹੋ ਗਿਆ ਅੱਖਾਂ ਜਵਾਬ ਦੇਣ ਲੱਗ ਪਈਆਂ ਕਾਫੀ ਬਜ਼ੁਰਗ ਹੋਇਆ ਤੇ ਇਨ੍ਹਾਂ ਅੱਖਾਂ 'ਚ ਇੱਕ ਦਿਨ ਦੇਵਤਿਆਂ ਦੇ ਚ ਬੈਠਾ ਕਥਾ ਸੁਣਾਣੀ ਹੈ ਤੇ ਪਤਾ ਕੀ ਅਖੇਸ ਨੇ ਅੱਜ ਮੈਂ ਜ਼ਬਾਨ ਨਾਲ ਨਹੀਂ ਬੋਲਣਾ ਤੇ ਰੋਪਿਆ ਅੱਖਾਂ ਸਜਲ ਹੋ ਗਈਆਂ ਫਿਰ ਜ਼ਾਰ-ਜ਼ਾਰ ਰੋਪਿਆ ਸਰੋਤਿਆਂ ਚ ਵਿਸ਼ਨੂੰ ਵੀ ਬੈਠਾ ਹੈ ਸ਼ਿਵਜੀ ਵੀ ਬੈਠਾ ਹੈ ਤੇ ਵਿਸ਼ਨੂੰ ਕਹਿੰਦੇ ਨਾ ਅੱਜ ਤੇ ਤੁਸੀਂ ਆਖਰੀ ਗੱਲ ਕਰਨੀ ਸੀ आज त कथा की समाप्ति आज अज गल मुकम्मल करनी सी पता है जबान चो की निकलिया नेति नेति ही जो कुछ भी मैं कह नहीं है नहीं है ये कुछ भी नहीं है ये आखिरी बोलने ब्रह्मे देना ही वेद समाप्त होए ही नेति जो कुछ मैं खोजे ये सब कुछ नहीं है ਨਹੀਂ ਨਹੀਂ ਔਰ ਸਭ ਕੁਝ ਮੇਰੇ ਅਕਲ ਦੇ ਭਾਂਡ ਵਿੱਚ ਨਹੀਂ ਆ ਸਕਦਾ ਨੇਤੀ ਨੇਤੀ ਧਾਰਮਿਕ ਜਗਤ ਦੇ ਵਿੱਚ ਇਹ ਸ਼ਬਦ ਬੜੇ ਪ੍ਰਚਲਿਤ ਹੋ ਗਏ ਨੇਤੀ ਨਹੀਂ ਹੈ ਇਹ ਵੀ ਨਹੀਂ ਜੋ ਕੁਝ ਮੈਂ ਕਿਹਾ ਇਹ ਵੀ ਮੁਕੰਮਲ ਨਹੀਂ ਇਹ ਵੀ ਮੁਕੰਮਲ ਨਹੀਂ ਇਹ ਵੀ ਮੁਕੰਮਲ ਨਹੀਂ ਮੇਰੇ ਬੋਲ ਅਧੂਰੇ ਮੇਰੇ ਬੋਲ ਅਧੂਰੇ ਤਿਤਪਤਾ ਸ਼ਿਵਜੀ ਨੇ ਕਿਹਾ ਜਿਸ ਦਿਨ ਕਿਸੇ ਨੂੰ ਐਸਾ ਮਹਿਸੂਸ ਆਉਂਦਾ ਹੈ ਮੈਂ ਅਧੂਰਾ ਕੁਝ ਵੀ ਕਰਾਂ ਉਸੇ ਦਿਨ ਉਸ ਦੇ ਅੰਦਰ ਪੂਰਨਤਾ ਪ੍ਰਗਟ ਆਉਂਦੀ ਹੈ ਉਸ ਤੋਂ ਪਹਿਲੇ ਹੁੰਦੀ ਵੀ ਨਹੀਂ ਉਸੇ ਦਿਨ ਬੂੰਦ ਸਾਗਰ ਬਣਦੀ ਹੈ ਉਸ ਤੋਂ ਪਹਿਲੇ ਹੁੰਦੀ ਨਹੀਂ ਔਰ ਜਦ ਸਾਗਰ ਹੋ ਜਾਂਦੀ ਹੈ ਤੇ ਫਿਰ ਉਸ ਨੂੰ ਕਹਿਣ ਦੀ ਲੋੜ ਵੀ ਨਹੀਂ ਪੈਂਦੀ ਮੈਂ ਸਾਗਰ ਹਾਂ ਮੈਂ ਸਾਗਰ ਹਾਂ ਮੈਂ ਸਾਗਰ ਹਾਂ ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ ਦੁਨੀਆ ਭਰ ਦੇ ਇਸ ਤਰ੍ਹਾਂ ਦੇ ਦਾਰਸ਼ਨਿਕ ਚਿੰਤਕ ਵਿਚਾਰਕ ਅਵਤਾਰੀ ਪੁਰਸ਼ ਇਹਨਾਂ ਦਾ ਕਹਿਣਾ ਹੈ 99% ਮਨੁੱਖ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ ਕ੍ਰਿਸ਼ਨ ਕੀ ਨੇ ਇਹ ਗੀਤਾ ਪੜਨੀ ਪਵੇਗੀ ਰਾਮ ਕੀ ਨੇ ਰਾਮੈਣ ਤੋਂ ਪਤਾ ਚਲੇਗਾ ਉਪਨਿਸ਼ਦਾਂ ਦੇ ઋષਿ ਕੀ ਨੇ ਇਹ ਉਪਨਿਸ਼ਦਾਂ ਨੂੰ ਪੜਨ ਤੋਂ ਪਤਾ ਚਲੇਗਾ ਔਰ ਮੈਂ ਹੈਰਾਨ ਹੋਇਆ ਕਿਸੇ ਵੀ ਉਪਨਿਸ਼ਦ ਦੇ ਤੇ ਲਿਖਾਰੀ ਦਾ ਨਾਮ ਨਹੀਂ ਹੈ ਕਾਠੋਪਨਿਸ਼ ਮਾਰਕੰਡਾ ਉਪਨਿਸ਼ਦ ਇਸ ਤਰ੍ਹਾਂ ਦੀਆਂ 8-10 ਉਪਨਿਸ਼ਦਾਂ ਦਾਸ ਨੇ ਦੇਖੀਆਂ ਮੈਂ ਹੈਰਾਨ ਇਹ ਆਖਿਰ ਲਿਖਿਆ ਕਿਸ ਨੇ ਇਹ ਉਪਨਿਸ਼ਦਾਂ ਕਿਸ ਦੀਆਂ ਨੇ ਕੁਝ ਵੀ ਨਹੀਂ ਲਿਖਿਆ 108 ਉਪਨਿਸ਼ਦਾਂ ਨੇ ਤਾਂ ਘੱਟੋ ਘੱਟ 108 ਬੰਦਿਆਂ ਦੇ ਨਾਮ ਹੋਣੇ ਚਾਹੀਦੇ ਨੇ 108 ਰਿਸ਼ੀਆਂ ਦੇ ਨਾਮ ਹੋਣੇ ਚਾਹੀਦੇ ਨੇ ਨਹੀਂ ਨਾ ਆਖਰੀ ਸ਼ਬਦਾਂ ਦੇ ਵਿੱਚ ਉਪਨਿਪਸ ਦੀ ਅਖੀਰ ਦੇ ਵਿੱਚ ਕਹਿੰਦੇ ਨੇ ਐਸੇ ਖੋ ਗਏ ਐਸੇ ਮਿਟ ਗਏ ਆਪਣਾ ਨਾਮ ਵੀ ਚੇਤੇ ਨਹੀਂ ਰਿਹਾ ਨਹੀਂ خیال ਆਇਆ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਮੇਰੇ ਛੁਪੇ ਰਹਿਣ ਦੀ ਚਾ ਹੁਣ ਤੇ ਛੁਪ ਜਾਈਏ ਉਹੀ ਪ੍ਰਗਟ ਹੋਵੇ ਖਤਮ ਹੋ ਜਾਈਏ ਭਗਤ ਬੀਖਣ ਜੀ ਕਹਿੰਦੇ ਨੇ ਅਨਕ ਜਤਨ ਕਰ ਹਿਰਦੇ ਰਖਿਆ ਰਤਨ ਨ ਛਪੇ ਛਪਾਇਆ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਮੈਂ ਤੇ ਚਲੋ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ ਪਰ ਜਿਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਉਹ ਤੇ ਪ੍ਰਗਟ ਹੋ ਗਿਆ ਜਿਸ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਕਿਥੋਂ ਪ੍ਰਗਟ ਹੋਇਆ ਬੋਲਾਂ ਤੋ ਪਰਮਾਤਮਾ ਬੋਲਾ ਰਾਹੀ ਪ੍ਰਗਟ ਹੁੰਦਾ ਹੈ ਠਾਕਰ ਹਮਰਾ ਸਦਬੋਲੰਤਾ ਠਾਕਰ ਸਦ ਬੋਲ ਰਿਹਾ ਤੇ ਇਹ ਬੋਲ ਜਿਸ ਦੀ ਪਕੜ ਦੇ ਚਾ ਜਨ ਸੀ ਉਸ ਨੂੰ ਕਹਿੰਦੇ ਆ ਬ੍ਰਹਮਗੈਨੀ ਅਵਤਾਰ ਮੁਹੰਮਦ ਸਾਹਿਬ ਨੇ ਕਹਿ ਦਿੱਤਾ ਸੀ ਕੁਰਾਨ ਖੁਦਾ ਦੇ ਬੋਲ ਨੇ ਨਾਜ਼ਲ ਹੋਈਆਂ ਨੇ ਮੇਰੇ ਬੋਲ ਨਹੀਂ ਨੇ ਇਹਨਾਂ ਦੀ ਪਤਨੀ ਖਦੀਜਾ ਉਸ ਨੇ ਹੀ ਕਹਿ ਦਿੱਤਾ ਹਾਂ ਮੈਂ ਐਲਾਨੀਆਂ ਕਹਿ ਸਕਦੀਆਂ ਤੁਹਾਡੇ ਬੋਲ ਨਹੀਂ ਨੇ ਕਿਉਂਕਿ ਤੁਸੀਂ ਅਨਪੜ੍ਹ ਹੋ ਤੁਸੀਂ ਕਵੀ ਨਹੀਂ ਹੋ ਸ਼ਾਇਰ ਨਹੀਂ ਹੋ ਤੁਸੀਂ ਅਲਫਾਜ਼ਾਂ ਨੂੰ ਇਸ ਢੰਗ ਦੀ ਤਰਤੀਬ ਨਹੀਂ ਦੇ ਸਕਦੇ ਜਿਹੜੀ ਦਿੱਤੀ ਹੈ ਤੁਸੀਂ ਔਰ ਪਹਿਲੀ ਦਫਾ ਜੋ ਕੁਝ ਮੈਂ ਸੁਣ ਰਹੀ ਹਾਂ ਕਿ ਮੈਂ ਦਾਅਵੇ ਨਾਲ ਕਹਿੰਦੀ ਆ ਇਹ ਬੋਲ ਤੁਹਾਡੇ ਨਹੀਂ ਨੇ ਇਹ ਤੁਸੀਂ ਨਹੀਂ ਬੋਲ ਸਕਦੇ ਰੋਥੇ ਮਹਮਦ ਸਾਹਿਬ ਕਹਿੰਦੇ ਨੇ ਮੈਂ ਕਿੱਥੇ ਬੋਲ ਸਕਦਾ ਖੁਦਾ ਬੋਲ ਰਿਹਾ ਹੈ ਇਹ نازਲ ਹੋ ਰਿਹਾ ਹੈ ਖੁਦਾ ਦੇ ਬੋਲ ਨੇ ਮੇਰੇ ਨਹੀਂ ਨੇ ਕਹਿੰਨੇ ਇਸਲਾਮੀ ਜਗਤ ਦੇ ਮੁਸਲਮਾਨਾਂ ਦੀ ਗਿਣਤੀ ਖਦੀਜਾ ਤੋਂ ਉੰਦੀ ਹੈ ਪਹਿਲੀ ਮੁਸਲਮਾਨ ਹੈ ਇਹ ਇਸ ਤੋਂ ਬਾਅਦ ਇਸਲਾਮ ਫੈਲਿਆ ਸਿੱਖ ਜਗਤ ਦੇ ਵਿਚਾਰਕ ਵੀ ਐਸਾ ਕਹਿੰਦੇ ਨੇ ਪਹਿਲਾ ਸਿੱਖ ਬੀਬੇ ਨਾਨਕ ਦੇ ਇਸਤਰੀ ਦੇ ਅੰਦਰ ਭਾਵਨਾ ਬੜੀ ਪਰਬਲ ਆਉਂਦੀ ਹੈ ਭਰੋਸਾ ਬਹੁਤ ਛੇਤੀ ਕਰਦੀ ਹੈ ਸੁਭਾਵਕ ਪੁਰਸ਼ ਦੇ ਅੰਦਰ ਤਰਕ ਬੜਾ ਪ੍ਰਧਾਨ ਆਉਂਦਾ ਹੈ ਇੱਕ ਦਫਾ ਪ੍ਰਮਾਤਮਾ ਵੀ ਸਾਖਸ਼ਾਤ ਕੇਦਰੇ ਪ੍ਰਗਟ ਹੋਵੇ ਤੇ ਕਿੰਤੂ ਪਰੰਤੂ ਉਸ ਨਾਲ ਵੀ ਕਰੇਗਾ ਸਨੇ ਕਰਨਾ ਹੈ ਇਸ ਦੀ ਅਕਲ ਐਸੀ ਹੈ ਮਨੁੱਖ ਤਰਕ ਕਰਦਾ ਹੈ ਪੁਰਸ਼ ਤਰਕ ਕਰਦਾ ਹੈ ਭਾਵਨਾ ਦੇ ਪਿੱਛੇ ਤਰਕ ਚੱਲਦੀ ਹੈ ਇਸਤਰੀ ਦੇ ਪੁਰਸ਼ ਤਰਕ ਦੇ ਪਿੱਛੇ ਭਾਵਨਾ ਜਲਦੀ ਪਹਿਲੇ ਤਰਕ ਪਹਿਲੇ ਖੰਡਨ ਮੰਡਨ ਜਦ ਦੋਵੇਂ ਬਰਾਬਰ ਹੋਣ ਤਰਕ ਤੇ ਭਾਵ ਅਕਲ ਚਾਹੀਦੀ ਉਹਨੂੰ ਸਮਝਣ ਲਈ